ਅੰਮ੍ਰਿਤਸਰ 'ਚ ਪੁਰਾਣੀ ਰੰਜਿਸ਼ ਕਾਰਨ ਬੰਦ ਪਈ ਦੁਕਾਨ ਤੇ ਚੱਲੀਆਂ ਗੋਲੀਆਂ। ਕੁਝ ਸਮਾਂ ਪਹਿਲਾਂ ਦੁਕਾਨਦਾਰ ਦੀ ਕਿਸੇ ਨਾਲ ਲੜਾਈ ਹੋਈ ਗਈ ਸੀ। ਬੀਤੀ ਰਾਤ ਬੰਦ ਪਏ ਸ਼ਟਰਾਂ ਤੇ ਫਾਇਰਿੰਗ ਕੀਤੀ ਗਈ।
ਸਰ, ਅਸੀਂ ਦੁਕਾਨ ਬੰਦ ਕਰਕੇ ਗਏ ਆ ਜੀ ਅੱਠ ਵਜੇ ਤੇ ਸਾਢੇ ਨੌ ਵਜੇ ਦੇ ਕਰੀਬ ਇਹਨਾਂ ਨੇ ਗੋਲੀਆਂ ਮਾਰੀਆਂ ਸ਼ਟਰ ਦੇ ਵਿੱਚ ਲਿਆ ਕੇ ਜੀ।
ਅੱਛਾ ਜੀ। ਕਿੰਨਾ
ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਕਰ ਦਿੱਤੀ ਹੈ ਸ਼ੁਰੂ। ਅੰਮ੍ਰਿਤਸਰ 'ਚ ਪੁਰਾਣੀ ਰੰਜਿਸ਼ ਕਾਰਨ ਬੰਦ ਪਈ ਦੁਕਾਨ ਤੇ ਚੱਲੀਆਂ ਗੋਲੀਆਂ। ਕੁਝ ਸਮਾਂ ਪਹਿਲਾਂ ਦੁਕਾਨਦਾਰ ਦੀ ਕਿਸੇ ਨਾਲ ਲੜਾਈ ਹੋਈ ਗਈ ਸੀ। ਬੀਤੀ ਰਾਤ ਬੰਦ ਪਏ ਸ਼ਟਰਾਂ ਤੇ ਫਾਇਰਿੰਗ ਕੀਤੀ ਗਈ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਕਰ ਦਿੱਤੀ ਹੈ ਸ਼ੁਰੂ। ਬੀਤੀ ਰਾਤ ਅੰਮ੍ਰਿਤਸਰ ਦੇ ਸ਼ੇਟਰਾ ਦੇ ਗੁਰੂ ਕੀ ਵਡਾਲੀ ਇਲਾਕੇ ਦੇ ਵਿੱਚ ਪੁਰਾਣੀ ਰੰਜਿਸ਼ ਦੇ ਚੱਲਦਿਆਂ ਇੱਕ ਆਟਾ ਚੱਕੀ ਤੇ ਗੋਲੀਆਂ ਚਲਾਉਣ ਦੀ ਘਟਨਾ ਸਾਹਮਣੇ ਆਈ ਹੈ। ਹਾਲਾਂਕਿ ਦੁਕਾਨ ਬੰਦ ਹੋਣ ਕਾਰਨ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ, ਪਰ ਦੁਕਾਨਦਾਰ ਦਾ ਕਹਿਣਾ ਹੈ ਕਿ ਕੁਝ ਸਮਾਂ ਪਹਿਲਾਂ ਉਸ ਦਾ ਕਿਸੇ ਦੇ ਨਾਲ ਝਗੜਾ ਹੋਇਆ ਸੀ, ਪਰ ਬਾਅਦ 'ਚ ਉਸ ਦੀ ਦੁਕਾਨ ਤੇ ਗੋਲੀਬਾਰੀ ਕੀਤੀ ਗਈ, ਜਿਸ ਦੀਆਂ ਤਸਵੀਰਾਂ ਸੀਸੀਟੀਵੀ 'ਚ ਕੈਦ ਹੋ ਗਈਆਂ ਹਨ। ਪੀੜਤ ਦੁਕਾਨਦਾਰ ਦਾ ਕਹਿਣਾ ਹੈ ਕਿ ਵੀਡੀਓ 'ਚ ਕੁਝ ਨੌਜਵਾਨ ਦੋ ਗੱਡੀਆਂ 'ਚ ਆਏ ਤੇ ਦੁਕਾਨ ਦੇ ਸ਼ਰੇਆਮ ਫਾਇਰਿੰਗ ਕਰਦੇ ਦਿਖਾਈ ਦੇ ਰਹੇ ਨੇ, ਜਦੋਂ ਕਿ ਉਸਨੇ ਪੁਲਿਸ ਤੋਂ ਆਪਣੀ ਸੁਰੱਖਿਆ ਤੇ ਨਿਆਂ ਦੀ ਮੰਗ ਕੀਤੀ ਹੈ। ਦੂਜੇ ਪਾਸੇ ਮੌਕੇ ਤੇ ਪਹੁੰਚੇ ਪੁਲਿਸ ਦੇ ਅਧਿਕਾਰੀ ਦਾ ਕਹਿਣਾ ਹੈ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਦਿਲ ਆਟਾ ਚੱਕੀ ਤੇ ਗੋਲੀਬਾਰੀ ਕੀਤੀ ਗਈ ਹੈ, ਜਿਸ ਤੋਂ ਬਾਅਦ ਉਹ ਜਾਇਜ਼ਾ ਲੈਣ ਆਏ ਹਨ ਅਤੇ ਪੀੜਤ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਜਲਦੀ ਹੀ ਮੁਲਜ਼ਮਾਂ ਨੂੰ ਕਾਬੂ ਕਰ ਲਿਆ ਜਾਵੇਗਾ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਅੰਮ੍ਰਿਤਸਰ ਤੋਂ ਬਿਊਰੋ ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਮੇਜਰ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਭਾਜੀ?
ਗੁਰੂ ਕੀ ਵਡਾਲੀ ਜੀ।
ਤੇ ਆਪਣੀ ਦੁਕਾਨ ਦਾ ਕੀ ਨਾਂ ਜੀ?
ਗਿੱਲ ਆਟਾ ਚੱਕੀ ਹੈ ਜੀ।
ਤੇ ਕੀ ਮਾਮਲਾ ਕੀ ਹੋਇਆ ਭਾਜੀ?
ਸਰ, ਅਸੀਂ ਦੁਕਾਨ ਬੰਦ ਕਰਕੇ ਗਏ ਆ ਜੀ ਅੱਠ ਵਜੇ ਤੇ ਸਾਢੇ ਨੌ ਵਜੇ ਦੇ ਕਰੀਬ ਇਹਨਾਂ ਨੇ ਗੋਲੀਆਂ ਮਾਰੀਆਂ ਸ਼ਟਰ ਦੇ ਵਿੱਚ ਲਿਆ ਕੇ ਜੀ।
ਅੱਛਾ ਜੀ। ਕਿੰਨਾ ਵੱਲੋਂ ਕੀਤਾ ਗਿਆ ਜੀ ਹਮਲਾ?
ਇਹ ਜਗਰੂਪ ਸਿੰਘ ਨੇ ਜੀ।
ਠੀਕ ਹੈ ਜੀ, ਉਹ ਕਿੱਥੇ ਰਹਿੰਦੇ ਨੇ ਜੀ?
ਉਹ ਵੀ ਗੁਰੂ ਕੀ ਵਡਾਲੀ ਰਹਿੰਦੇ ਜੀ।
ਤੇ ਕੀ ਅਹ, ਕਿਉਂ ਮਾਰ ਕੇ ਗਏ, ਕੀ ਵਜ੍ਹਾ ਕੀ ਹੈ ਜੀ?
ਕੋਈ ਵਜ੍ਹਾ ਨਹੀਂ ਜੀ, ਸਾਡੀ ਕੋਈ ਉਹਨਾਂ ਨਾਲ ਝਗੜਾ ਨਹੀਂ, ਮਾੜਾ ਜਿਹਾ ਪਿੱਛੇ ਜੇ ਹੋਇਆ ਸੀ ਤੇ ਬਾਅਦ 'ਚ ਰਾਜੀਨਾਮਾ ਹੋ ਗਿਆ, ਕੋਈ ਗੱਲ ਹੀ ਨਹੀਂ ਸਾਡੀ ਜੀ।
ਹੂੰ ਤੇ ਮਤਲਬ ਲੱਗਦਾ ਕਿ ਉਹ ਉਸੀ ਜਿਹੜੀ ਉਹ ਜਿਹੜੀ ਪੁਰਾਣੀ ਜਿਹੜੀ ਹੋਈ ਹੈ ਲੜਾਈ,
ਹਾਂਜੀ ਹਾਂਜੀ ਬਿਲਕੁਲ ਉਹਨੇ ਮਾਰੀਆਂ ਜੀ, ਸਾਨੂੰ ਪਤਾ।
ਉਸੇ ਦੀ ਜਿਹੜੀ ਖੁੰਦਕ ਰੱਖੀ ਗਈ ਹੈ।
ਬਿਲਕੁਲ ਜੀ।
ਤੇ ਕੋਈ ਸੀਸੀਟੀਵੀ ਵੀ ਆਈ ਹੈ ਸਾਹਮਣੇ ਜੀ?
ਹਾਂਜੀ, ਕੈਮਰੇ 'ਚ ਗੱਡੀਆਂ ਦੋ ਇਹਨਾਂ ਕੋਲ, ਇੱਕ ਬਰੀਜਾ ਗੱਡੀ ਤੇ ਇੱਕ ਫੋਰਚੂਨਰ ਆ ਵਿੱਚ ਘੁੰਮਣ ਡੀਆਂ ਜੀ, ਦੋਵੇਂ ਗੱਡੀਆਂ 'ਚ ਹੈ, ਪਤਾ ਨਹੀਂ ਕਿੰਨੇ ਜਾਣੇ ਸਾਨੂੰ ਇਹ ਨਹੀਂ ਪਤਾ।
ਠੀਕ ਹੈ। ਤੇ ਕਿੱਥੇ ਕਿੱਥੇ ਗੋਲੀਆਂ ਮਾਰੀਆਂ ਨੇ ਜੀ?
ਬਸ ਸ਼ਟਰ ਬੰਦ ਸੀ ਜੀ, ਸ਼ੀਸ਼ੇ ਦੇ ਵਿੱਚ ਮਾਰ ਸ਼ਟਰ ਦੇ ਵਿੱਚ ਮਾਰ ਕੇ ਗਏ ਗੋਲੀਆਂ ਜੀ।
ਤੇ ਤੁਹਾਨੂੰ ਕਿਸ ਕਦੋਂ ਪਤਾ ਲੱਗਾ ਜੀ?
ਸਾਨੂੰ ਸਵੇਰੇ ਪਤਾ ਲੱਗਾ ਜੀ।
ਤੇ ਆ ਕੇ ਤੁਸੀਂ ਅਹ, ਪੁਲਿਸ ਨੂੰ ਇਨਫੋਰਮ ਕੀਤਾ?
ਜਦੋਂ ਦੁਕਾਨ ਖੋਲ੍ਹੀ ਆ ਨਾ ਜੀ।
ਹਾਂਜੀ।
ਹਾਂਜੀ।
ਦੁਕਾਨ ਖੋਲ੍ਹੀ ਉਦੋਂ ਪਤਾ ਲੱਗਾ ਤੁਹਾਨੂੰ?
ਹਾਂਜੀ, ਉਦੋਂ ਪਤਾ ਲੱਗਾ ਜੀ ਸ਼ੀਸ਼ਾ ਟੁੱਟਾ।
ਤੇ ਤੁਸੀਂ ਸ਼ੋਰ ਹੈਗੇ ਜੀ ਉਹਨਾਂ ਵੱਲੋਂ ਹੀ ਇਹ ਸਾਰਾ ਕੰਮ?
ਬਿਲਕੁਲ ਸ਼ੋਰ ਹੈ ਜੀ।
ਠੀਕ ਹੈ, ਕੋਈ ਗਵਾਹ ਵੀ ਵਗੈਰਾ ਵੀ ਹੈਗੇ ਨੇ ਜੀ?
ਹਾਂਜੀ, ਗਵਾਹ ਵੀ ਹੈਗਾ ਜੀ।
ਤੇ ਪੁਲਿਸ ਨੂੰ ਕੰਪਲੇਂਟ ਕੀਤੀ ਹੈ ਜੀ?
ਹਾਂਜੀ, ਸਵੇਰੇ ਮੁਖਤਾਰ ਸਿੰਘ ਆਏ ਸੀ ਏ ਐਸ I, ਉਹ ਮੌਕਾ ਵੇਖ ਕੇ ਗਏ ਸੀ, ਬਾਅਦ 'ਚ ਉਹਨਾਂ ਨੇ ਆਖਿਆ ਵੀ ਮੁਲਾਜ਼ਮ ਆਉਂਦੇ ਤੁਹਾਡੇ।
ਅੱਛਾ। ਹੂੰ। ਤੇ ਹਜੇ ਤੱਕ ਆਇਆ ਕੋਈ ਪੁਲਿਸ ਮੁਲਾਜ਼ਮ?
ਹਾਲੇ ਤੱਕ ਕੋਈ ਨਹੀਂ ਆਇਆ ਜੀ।
ਠੀਕ ਹੈ, ਤਾਂ ਹੁਣ ਤੁਸੀਂ ਮੰਗ ਕੀ ਕਰਦੇ ਹੋ?
ਮੰਗ ਅਸੀਂ ਇਨਸਾਫ ਜੀ, ਸਾਨੂੰ ਦੱਸੋ ਸਾਡਾ ਕਸੂਰ ਕੀ ਹੈ ਜੀ, ਕਿਹੜੀ ਗੱਲੋਂ ਮਾਰੀਆਂ ਇਹਨਾਂ।
ਬ੍ਰਦਰ, ਇਹਨਾਂ ਨੇ ਕੋਈ ਕੰਪਲੇਂਟ ਪਾਈ ਹੈ ਜੀ। ਅਸੀਂ ਕੰਪਲੇਂਟ ਨੂੰ ਜਿੰਨੇ ਸ਼ਾਰਟ 'ਚ ਹੋਵੇ ਕਵਰ ਕਰਨਾ ਹੁੰਦਾ। ਬਾਕੀ ਜਿਹੜੀ ਬਣਦੀ ਕਾਰਵਾਈ ਲਈ ਆ, ਉਹ ਮੁਨਸ਼ੀ ਨੂੰ ਇਹ ਨੋਟ ਕਰਾਇਆ, ਡਿਊਟੀ ਅਫਸਰ ਆ ਰਹੇ ਆ ਜੀ।
ਠੀਕ ਹੈ।
ਜੋ ਵੀ ਵੈਰੀਫਾਈ 'ਚ ਸਾਹਮਣੇ ਆਏਗਾ, ਤੁਹਾਡੇ ਕਲੀਅਰ ਕਰ ਦਿੱਤਾ ਜਾਏਗਾ।
ਸਰ, ਕਹਿ ਰਹੇ ਕਿ ਗੋਲੀਆਂ ਚੱਲੀਆਂ ਨੇ ਕੋਈ ਜੀ?
ਨਹੀਂ ਸਰ, ਦੇਖੋ ਪਲੀਜ਼, ਜੋ ਵੀ ਹਾਲਾਤ ਹੋਣ ਨਾ, ਇਹ ਡਿਊਟੀ ਅਫਸਰ ਨੇ ਵੈਰੀਫਾਈ ਕਰਨੇ ਆ, ਠੀਕ ਹੈ ਜੀ।
ਹਾਂਜੀ। ਠੀਕ ਹੈ ਜੀ, ਠੀਕ ਹੈ।
ਵੈਰੀਫਾਈ ਕਰਕੇ ਜੋ ਕਲੀਅਰ ਹੋਏਗਾ, ਅਸੀਂ ਤੁਹਾਨੂੰ ਤੋਂ ਜਾਣੂ ਕਰਾ ਦਾਂਗੇ।
ਠੀਕ ਹੈ।